ਕਿਹਦੀ ਸਰਕਾਰ ਚਾਹੁੰਦੇ ਹੋ ਜੀ?
ਕੋਈ ਵੀ ਨਹੀਂ ਚਾਹੁੰਦੇ, ਇਹੀ ਕਾਲਾ ਝੰਡਾ ਸਾਡਾ ਜੀ, ਸਾਰੇ ਚੋਰ ਆ।
ਇਹ ਗੱਲ ਹੀ ਸਭ ਤੋਂ ਵੱਡੀ ਗੱਲ ਹੈ ਜੀ, ਕਹਿਤੀ ਹੈ ਜੀ ਇਹਨਾਂ।
ਇਸ ਵਾਰੀ ਤਾਂ ਨਰਿੰਦਰ ਭਾਈ ਮੋਦੀ ਹੀ ਆਉਣਾ ਚਾਹੀਦਾ ਜੀ, ਕਿਉਂ ਕਿ ਸਾਡੇ ਦੇਸ਼ ਦਾ ਉਹਨਾਂ ਨੇ ਨਾਮ ਬਹੁਤ ਹੀ ਬਾਕੀ ਦੇਸ਼ਾਂ 'ਚ ਉੱਚਾ ਕੀਤਾ ਹੈ।
ਕਿ ਸਰਕਾਰ ਤੇ ਇੱਕ ਹੀ ਹੈ ਕਾਂਗਰਸ।
ਕਾਂਗਰਸ ਨੂੰ ਚਾਹੁੰਦੇ ਹੋ?
ਹੋਰ ਜੀ।
ਕੋਈ ਇੱਕ ਰੀਜ਼ਨ ਕਾਂਗਰਸ ਨੇ ਜਿਹੜਾ ਚੰਗਾ ਕੰਮ ਕੀਤਾ?
ਮੈਂ ਦੱਸਣਾ, 5 ਸਾਲ ਕਾਂਗਰਸ ਦੀ ਸਰਕਾਰ ਰਹੀ, ਸਾਰੇ ਕਹਿੰਦੇ ਕਾਂਗਰਸ ਨੇ ਕੁਛ ਨਹੀਂ ਕੀਤਾ, ਉਹਨਾਂ ਨੇ ਕਿਸੇ ਨੂੰ ਨਾਰਾਜ਼ ਵੀ ਨਹੀਂ ਕੀਤਾ।
ਐਕਚੁਅਲੀ ਅਸੀਂ ਚਾਹੁੰਦੇ ਕਾਂਗਰਸ ਸਰਕਾਰ, ਕਿਉਂਕਿ ਜਿਸ ਟਾਈਮ ਇੰਦਰਾ ਗਾਂਧੀ ਦਾ ਸਮਾਂ ਸੀ, ਉਹ ਸਮਾਂ ਬਹੁਤ ਹੀ ਵਧੀਆ ਸੀਗਾ। ਉਸ ਸਮੇਂ 'ਚ ਗਰੀਬ ਬੰਦੇ ਦੀ ਸੁਣੀ ਜਾਂਦੀ ਸੀਗੀ, ਪਰ ਜਦ ਦੀ ਆਮ ਦੂਸਰੀਆਂ ਪਾਰਟੀਆਂ ਆਈਆਂ, ਉਹਦੇ ਵਾਸਤੇ ਗਰੀਬ ਵਾਸਤੇ ਕੋਈ ਸੁਣਵਾਈ ਨਹੀਂ।
ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਕੀ ਤੁਹਾਡਾ ਰਾਏ ਹੈ ਜੀ?
ਆਮ ਆਦਮੀ ਸਰਕਾਰ ਤੋਂ ਬਾਅਦ ਰੇਹੜੀ ਪਟਰੀ ਵਾਲਿਆਂ ਦਾ ਜੀਣਾ ਹਰਾਮ ਹੋ ਗਿਆ ਜੀ। ਕਾਰਪੋਰੇਸ਼ਨ ਵਾਲੇ ਉਹਨਾਂ ਕੋਲ ਆ ਕੇ ਮਹੀਨਾ ਮੰਗਦੇ ਨੇ ਤੇ ਪੁਲਿਸ ਵਾਲੇ ਗੱਡੀ ਲੱਗਣ ਨਹੀਂ ਦਿੰਦੇ।
ਸਾਡੇ ਇੱਕ ਭਾਜੀ ਮੌਜੂਦ ਨੇ, ਉਹ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਿੰਦੁਸਤਾਨ ਦੇ ਵਿੱਚ ਜਿਹੜਾ ਹੁਣ ਚੋਣਾਂ ਦਾ ਮਾਮਲਾ ਬਹੁਤ ਭਖਿਆ ਪਿਆ ਹੈ।
ਹਾਂਜੀ ਹਾਂਜੀ।
ਤੁਸੀਂ ਕਿਹਦੀ ਸਰਕਾਰ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ rahul gandhi?
ਹਾਂਜੀ, ਅਸੀਂ rahul gandhi ਚਾਹੁੰਦੇ ਕਾਂਗਰਸ।
rahul gandhi ਕਾਂਗਰਸ ਦੀ ਸਰਕਾਰ ਚਾਹੁੰਦੇ ਹੋ?
ਹਾਂਜੀ ਹਾਂਜੀ।
ਕੀ ਕਾਰਨ ਹੈ?
ਹਾਂਜੀ, ਕਾਰਨ ਇਹੀ ਮਰੇ ਸਾਨੂੰ ਇਹਦਾ ਜੋ ਹੁਣ ਮਤਲਬ ਭਗਵੰਤ ਮਾਨ ਹੀ ਆਪਣੇ ਦੇ ਰਹੇ ਹੈਗੇ ਇੱਥੇ ਹੈਗੇ ਨਾ, ਸਾਡੇ ਗਰੀਬ ਅੱਜ ਹੱਕ 'ਚ ਹੈਗੇ ਆ।
ਅੱਛਾ ਜੀ।
ਹਾਂਜੀ।
ਨਰਿੰਦਰ ਮੋਦੀ ਕਿਉਂ ਨਹੀਂ?
ਹਾਂਜੀ, ਨਰਿੰਦਰ ਮੋਦੀ ਸਾਨੂੰ ਮਰਾ ਕੋਈ ਫਾਇਦਾ ਦੇਖਿਆ ਨਾ, ਵਾਅਦਾ ਹੀ ਕੀਤੇ ਸਾਡਾ ਇਹਨਾਂ ਨੇ, ਪੈਸੇ ਦੇਵਾਂਗੇ, ਆਹ ਕਰਾਂਗੇ, ਆਪਾਂ ਨੂੰ ਸਾਨੂੰ ਤਾਂ ਕੁਛ ਨਹੀਂ ਮਿਲਿਆ, ਨਾ ਤੱਕ ਆਇਆ ਕੋਈ ਸਾਡੇ ਹੱਥ 'ਚ। ਹਾਂਜੀ।
ਤੇ ਆਮ ਆਦਮੀ ਪਾਰਟੀ ਸਰਕਾਰ ਜਿਹੜੇ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਉਹ ਠੀਕ ਹੈ ਮਹਾਰਾਜ, ਅੱਗੇ ਤਾਂ ਦੇਖਾਂਗੇ ਆਪਾਂ, ਇੱਦਾਂ ਨਹੀਂ ਕੋਈ। ਹਾਂਜੀ।
ਠੀਕ ਹੈ। ਲੋਕੀ ਥੋੜੀ ਦੇਰ ਤੋਂ ਮੁੱਦੇ ਬਦਲ ਜਾਂਦੇ, ਕੋਈ ਨਰਿੰਦਰ ਮੋਦੀ ਕਹਿ ਰਿਹਾ ਏ, ਕੋਈ rahul gandhi ਕਹਿ ਰਿਹਾ। ਉਹ ਆਪਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਅਸੀਂ ਜਲੰਧਰ ਬੱਸ ਸਟੈਂਡ ਦੇ ਕੋਲ ਇਸ ਟਾਈਮ ਮੌਜੂਦਾ ਰਿਪੋਰਟ ਤੁਹਾਨੂੰ ਦਿਖਾਉਣ ਲੱਗੇ ਹਾਂ। ਸਾਡੇ ਨਾਲ ਸਾਡੇ ਇੱਥੇ ਸਾਰੇ ਬੈਠੇ ਨੇ।
ਹਾਂਜੀ ਸਰ, ਅਸੀਂ ਪੰਜਾਬ 'ਚ ਕਾਂਗਰਸ ਹੀ ਚਾਹੁੰਦੇ ਹਾਂ, ਕਿਉਂਕਿ ਪੰਜਾਬ 'ਚ ਕਾਂਗਰਸ ਹੀ ਇੱਕ ਇਹੋ ਜਿਹੇ ਵਸਿੰਦੇ ਆ ਜਿਹੜੇ ਪੰਜਾਬ ਨੂੰ ਬਚਾ ਸਕਦੇ।
ਅੱਛਾ ਜੀ।
ਹਾਂਜੀ।
ਠੀਕ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬਾਰੇ ਤੁਹਾਡਾ ਕੀ ਕਹਿਣਾ, ਜਿਹੜੀ ਐਸੇ ਮੌਜੂਦਾ ਰਾਜ ਕਰ ਰਹੀ ਹੈ?
ਮੌਜੂਦਾ ਰਾਜ ਉਹਨਾਂ ਕੋਲ ਆਪਣਾ ਆਪ ਹੀ ਨਹੀਂ ਸਾਂਭਿਆ ਗਿਆ ਭਾਈ।
ਅੱਛਾ ਜੀ।
ਕੋਈ ਇੱਧਰ ਦੌੜ ਗਿਆ, ਕੋਈ ਉੱਧਰ ਦੌੜ ਗਿਆ। ਇਹ ਤਾਂ ਤੁਹਾਨੂੰ ਵੀ ਪਤਾ ਹੀ ਹੈ, ਮੈਨੂੰ ਪੁੱਛਣ ਦੀ ਲੋੜ ਹੀ ਨਹੀਂ।
ਇਹ ਆਮ ਆਦਮੀ ਪਾਰਟੀ ਤੋਂ ਵੀ ਲੋਕੀ ਨਾ ਖੁਸ਼ ਹੋ ਰਹੇ ਨੇ, ਜਦੋਂ ਦੇ ਮੰਤਰੀ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਜੁਆਇਨ ਕਰ ਲਈ ਆ। ਆਪਾਂ ਹੋਰ ਵੀ ਅੱਗੇ ਗੱਲਬਾਤ ਪੁੱਛ ਲੈਂਦੇ ਆ, ਇੱਥੇ ਹੋਰ ਗੱਲਬਾਤ ਕਰ ਲੈਂਦੇ ਹਾਂ। ਸਾਡੇ ਆਹ ਹੈਗੇ ਨੇ ਸਰ ਨੇ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਚੰਦਨ ਕੁਮਾਰ ਮਾਗਾ ਹੈ, ਮੈਂ ਬੱਸ ਸਟੈਂਡ ਸ਼ੌਪਕੀਪਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ ਜੀ।
ਠੀਕ ਹੈ ਜੀ। ਤੇ ਸਰ, ਬਹੁਤ ਮਾਮਲਾ ਜਿਹੜਾ ਵਾ ਇਸ ਟਾਈਮ ਉਹ ਚੱਲ ਰਿਹਾ, ਲੋਕੀ ਸੀਟਾਂ ਵੰਡ ਰਹੇ ਨੇ, ਮੰਤਰੀ ਛੱਡ ਕੇ ਦੂਸਰੀ ਸਰਕਾਰਾਂ 'ਚ ਜਾ ਰਹੇ ਨੇ। ਤੁਸੀਂ ਖੁਦ ਪ੍ਰੈਜ਼ੀਡੈਂਟ ਹੋ।
ਹਾਂਜੀ।
ਤੇ ਨਰਿੰਦਰ ਭਾਈ ਮੋਦੀ ਇਸ ਵਾਰੀ ਜਾਂ rahul gandhi?
Sir, ਇਸ ਵਾਰੀ ਤਾਂ ਨਰਿੰਦਰ ਭਾਈ ਮੋਦੀ ਹੀ ਆਉਣਾ ਚਾਹੀਦਾ ਜੀ, ਕਿਉਂ ਕਿ ਸਾਡੇ ਦੇਸ਼ ਦਾ ਉਹਨਾਂ ਨੇ ਨਾਮ ਬਹੁਤ ਹੀ ਬਾਕੀ ਦੇਸ਼ਾਂ 'ਚ ਉੱਚਾ ਕੀਤਾ ਹੈ।
ਠੀਕ ਹੈ।
ਫਿਰ ਸਾਡੇ ਹੱਕ ਹਕੂਕਾਂ ਦੀ ਉਹਨਾਂ ਨੇ ਬੜੀ ਸ਼ਲਾਘਾ ਕਰਕੇ ਤੇ ਸਾਨੂੰ ਕਾਫੀ ਗੈਸ ਦੀ ਹੋ ਗਈ, ਹੋਰ ਰਾਸ਼ਨ ਦਾ ਹੋ ਗਿਆ, ਬਹੁਤ ਉਹਨਾਂ ਨੇ ਵੱਡੇ ਉਪਰਾਲੇ ਕੀਤੇ ਨੇ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਜਿਹੜਾ ਓਪੋਜੀਸ਼ਨ ਦੀ ਗੱਲ ਹੈ, ਉਹਦੇ 'ਚ ਕੋਈ ਸਾਨੂੰ ਹਜੇ ਚਿਹਰਾ ਦੇਖ ਹੀ ਨਹੀਂ ਰਿਹਾ ਤੇ ਅਸੀਂ ਕਿਹਨੂੰ ਮੰਨਾਂਗੇ?
ਅਸੀਂ ਹੁਣ ਸੇ ਸਰਵੇ ਕੀਤਾ ਸੀਗਾ, ਲੋਕੀ rahul gandhi ਦੀ ਸਰਕਾਰ ਨੂੰ ਮਤਲਬ ਹੁਣ ਕਹਿ ਰਹੇ ਕਿ ਜ਼ਰੂਰ ਇੱਕ ਵਾਰੀ ਮੌਕਾ ਦੇਣਾ ਚਾਹੀਦਾ।
ਦੇਣਾ ਚਾਹੀਦਾ ਜੀ, ਕਿਉਂਕਿ ਓਪੋਜੀਸ਼ਨ ਤਕੜੀ ਹੋਏਗੀ ਤਾਂ ਸਾਡੇ ਹੱਕ ਹਕੂਕ ਕੋਈ ਚੱਕੇਗਾ।
ਬਿਲਕੁਲ।
ਓਪੋਜੀਸ਼ਨ ਹੀ ਸਾਡੀ ਮਾੜੀ ਹੈ, ਸਾਡੇ ਹੱਕ ਹਕੂਕ ਕੋਈ ਚੱਕੇ ਨਹੀਂ ਜਾਂਦੇ ਤੇ ਅਸੀਂ ਕੀ ਕਰਨਾ? ਅਸੀਂ ਤੇ ਹੁਣ ਚਿਹਰਾ ਦੇਖਣਾ ਕਿ ਜਿਸ ਬੰਦੇ ਨੇ 100 ਕਿੰਨੇ ਦੇਸ਼ਾਂ 'ਚ ਸਾਡਾ ਨਾਮ ਰੋਸ਼ਨ ਕੀਤਾ ਹੈ, ਅਸੀਂ ਤੇ ਇਸ ਵੇਲੇ ਉਹਨੂੰ ਹੀ ਚਾਹੁੰਦੇ ਹਾਂ ਜੀ।
ਠੀਕ ਹੈ ਜੀ। ਤੁਸੀਂ ਇਹ ਗੱਲ ਨੂੰ ਮੰਨਦੇ ਆ ਕਿ ਇਹ ਹਿੰਦੂਆਂ ਦੀ ਪਾਰਟੀ ਹੈ, ਲੋਕੀ ਹਿੰਦੂ ਲੋਕ ਜ਼ਿਆਦਾ ਚਾਹ ਰਹੇ ਨੇ?
ਸਾਡਾ ਹਿੰਦੁਸਤਾਨ ਯਾਰ ਹਿੰਦੂ ਦੇਸ਼ ਹੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਅਸੀਂ ਸਾਰੇ ਹੀ ਭਾਈਚਾਰੇ ਇੱਥੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਅਸੀਂ ਸਾਰੇ ਬੈਠੇ ਹਾਂ। ਠੀਕ ਹੈ ਜੀ, ਸਾਡਾ ਇਹੋ ਹੀ ਜਿਹੜੀ ਚੀਜ਼ ਆ ਇਹਨੂੰ ਹਿੰਦੁਸਤਾਨ ਨੂੰ ਪਰੋਂਦੀ ਆ।
ਮਤਲਬ ਇਹ ਬਿਆਨ ਤੇ ਕਹਿ ਸਕਦੇ ਕਿ ਜਿਹੜੇ ਮੰਤਰੀ ਹੁਣ ਚੇਂਜ ਹੋਏ ਆਪਣੇ ਜਲੰਧਰ ਦੇ, ਜਿਨ੍ਹਾਂ ਨੇ ਆਮ ਆਦਮੀ ਛੱਡ ਕੇ ਪਹਿਲੇ ਕਾਂਗਰਸ ਛੱਡੀ, ਫਿਰ ਆਮ ਆਦਮੀ ਪਾਰਟੀ ਹੋਏ, ਫਿਰ ਆਮ ਆਦਮੀ ਛੱਡ ਕੇ ਉਹ ਹੁਣ ਬੀਜੇਪੀ ਚ ਆਏ, ਇਹ ਹਿੰਦੂਆਂ ਕਰਕੇ ਜਾਂ ਲੋਕਾਂ ਦੀ ਖੁਸ਼ੀ ਕਰਕੇ?
ਨੋ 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 ਜੀ ਨੋ, ਇਹ ਬਹੁਤ ਵੱਡਾ ਚੱਕਰ ਹੈ।
ਅੱਛਾ ਜੀ।
ਠੀਕ ਹੈ ਜੀ, ਇਹਦੇ ਪਿੱਛੇ ਬੜੀ ਵੱਡੀਆਂ ਪਲੈਨਿੰਗਾਂ ਨੇ, ਕਿਉਂਕਿ ਅਸੀਂ ਤੇ ਇੱਥੇ ਰਹੀਦਾ ਹੀ ਆ। ਜਿਨ੍ਹਾਂ ਨੇ ਕੋਈ ਗਲਤ ਕੰਮ ਕੀਤੇ ਆ ਜਾਂ ਕੋਈ ਕੀ ਆ, ਉਹਨਾਂ ਨੂੰ ਡਰਾ ਧਮਕਾ ਕੇ ਸਾਰਾ ਕੁਝ ਇਹ ਹੋਇਆ।
ਆਮ ਆਦਮੀ ਪਾਰਟੀ ਸਰਕਾਰ ਨੂੰ ਕਿੱਦਾਂ ਦੇਖ ਰਹੇ ਹੋ? ਉਹਨਾਂ ਦੀ ਕਾਰਗੁਜ਼ਾਰੀ ਤੇ?
ਆਮ ਆਦਮੀ ਕਾਰਗੁਜ਼ਾਰੀ ਨਹੀਂ ਉਹਨਾਂ ਦੀ ਅੱਛੀ ਰਹੀ, ਕਿਉਂਕਿ ਸਾਡੇ ਸ਼ਹਿਰ 'ਚ ਸੜਕਾਂ ਟੁੱਟੀਆਂ ਨੇ, 2 ਸਾਲ ਹੋ ਗਏ ਆ, ਕੋਈ ਕੰਮ ਨਹੀਂ ਹੋਇਆ ਜੀ।
ਅੱਛਾ ਜੀ।
ਠੀਕ ਹੈ ਨਾ ਜੀ, ਇਸ ਗੱਲੋਂ ਬਹੁਤ ਹੀ ਮਾੜੀ ਸਰਕਾਰ ਰਹੀ ਆ। ਔਰ ਉਹਨਾਂ ਦਾ ਕੋਈ ਜੀ ਦੂਸਰਾ ਰੀਜਨ ਵੀ ਹੈ ਇਹਨਾਂ ਦਾ ਭੱਜਣ ਦਾ, ਇੱਕ ਐਮਐਲਏ ਹੋ ਕੇ ਉਹਦੇ ਕੋਲ ਹੀ ਬੰਦਿਆਂ ਨੇ ਜਾਣਾ ਆ।
ਹਾਂਜੀ।
ਠੀਕ ਆ ਨਾ ਜੀ, ਜੇ ਇੱਕ ਐਮਐਲਏ ਹੀ ਧਰਨੇ ਦੇ ਰਿਹਾ ਲਾਟਰੀ ਵਾਲਿਆਂ ਦੇ ਖਿਲਾਫ, ਉਹਦੇ ਕੰਮ ਨਹੀਂ ਹੋ ਰਹੇ, ਤਾਂ ਅਗਲੇ ਨੇ ਪਾਰਟੀ ਛੱਡਣੀ ਹੈ।
ਅੱਛਾ ਜੀ। ਅੱਛਾ ਜੀ।
ਦੋ ਰੀਜਨ ਤੁਹਾਨੂੰ ਮੈਂ ਦੱਸੇ ਆ ਜੀ।
ਬਿਲਕੁਲ।
ਠੀਕ ਨਹੀਂ, ਇੱਕ ਜਾਂ ਉਹ ਮਾੜੇ ਹੋਣਗੇ ਜਾਂ ਇੱਕ ਇਹਨਾਂ ਦੇ ਕੰਮ ਨਹੀਂ ਹੋ ਰਹੇ। ਦੋ ਰੀਜਨਾਂ ਚੋਂ ਇੱਕ ਚੀਜ਼ ਹੈਗੀ ਹੈਗੀ।
ਮਤਲਬ ਕੱਲ੍ਹ ਪਰਸੋਂ ਇੱਕ ਹੋਰ ਮੰਤਰੀ ਆ ਜਿਹੜੇ ਆਮ ਆਦਮੀ ਪਾਰਟੀ 'ਚ ਦਾਖਲ ਹੋ ਕੇ, ਕਾਫੀ ਨਾਮ ਆ ਉਹਨਾਂ ਦਾ,
ਪਵਨ ਕੁਮਾਰ ਟੀਨੂ ਜੀ।
ਇਹ ਤੁਸੀਂ ਆਪ ਹੀ ਬਿਆਨ ਕਰ ਰਹੇ ਹੋ, ਵੀ ਤੁਹਾਡੇ ਚ ਕਵਾਂਗੇ ਕਿ ਉਹਨਾਂ ਦੀ ਸੀਟ ਦੇ ਵਿੱਚ।
ਹਾਂਜੀ, ਮੈਂ ਇਹ ਇੱਕ ਤੇ ਜਿਹੜਾ ਦਲ ਬਦਲੂ ਵਾਲਾ ਸਿਸਟਮ ਆ ਨਾ, ਇਹ ਥੋੜਾ ਜਿਹਾ ਘਟਣਾ ਚਾਹੀਦਾ।
ਅੱਛਾ।
ਠੀਕ ਹੈ ਨਾ ਜੀ, ਅਸੀਂ ਤੇ ਇੱਕ ਚਿਹਰੇ ਨੂੰ ਵੋਟ ਦੇਣੀ ਹੈ ਕਿ ਜਿਹੜਾ ਬੰਦਾ ਸਾਡੇ ਹੱਕਾਂ ਲਈ ਲੜੇ।
ਠੀਕ ਹੈ।
ਜੇ ਉਹ ਸਾਡੇ ਹੱਕਾਂ ਲਈ ਲੜ ਹੀ ਨਹੀਂ ਸਕਦਾ ਤੇ ਜਿਹੜੀ ਮਰਜ਼ੀ ਪਾਰਟੀ 'ਚ ਜਾਵੇ, ਜਿਹੜੀ ਮਰਜ਼ੀ, ਸਾਨੂੰ ਕੀ ਲੈਣਾ ਦੇਣਾ। ਠੀਕ ਹੈ ਨਾ ਜੀ, ਸਾਨੂੰ ਤੇ ਆਪਣੇ ਹੱਕਾਂ ਦੀ ਹੈ। ਜੇ ਅਸੀਂ ਗਰੀਬ ਬੰਦਿਆਂ ਨਾਲ ਸਾਡੇ ਹੱਕ ਕੋਈ ਰੱਖਦੇ ਆ ਜਾ ਕੇ, ਸਾਡੇ ਕੰਮ ਹੁੰਦੇ ਆ, ਛੋਟੇ ਛੋਟੇ ਕੰਮ ਆ, ਕੋਈ ਸਾਡੇ ਵੱਡੇ ਕੰਮ ਦੇ ਹੈ ਨਹੀਂ ਜੀ।
ਠੀਕ ਹੈ।
ਠੀਕ ਹੈ ਨਾ ਜੀ, ਸਾਡੀ ਲੜਾਈ ਕੋਈ ਲੜਦਾ ਹੈ ਤੇ ਅਸੀਂ ਤੇ ਉਹਦੇ ਨਾਲ ਹੀ ਰਵਾਂਗੇ, ਭਾਵੇਂ ਪਵਨ ਕੁਮਾਰ ਟੀਨੂ ਹੋਣ, ਭਾਵੇਂ ਰਿੰਕੂ ਜੀ ਹੋਣ, ਭਾਵੇਂ ਕੋਈ ਹੋਰ ਹੋਵੇ।
ਠੀਕ ਹੈ। ਇੱਕ ਸਵਾਲ ਛੋਟਾ ਜਿਹਾ ਹੋਰ ਜੀ, ਆਮ ਆਦਮੀ ਪਾਰਟੀ ਨੇ ਬਿਜਲੀ ਫ੍ਰੀ ਕੀਤੀ, ਕੀ ਗੱਲ ਇਹ ਵਾਲੀ ਪੁਆਇੰਟ ਦੇ ਉੱਤੇ ਉਹਨਾਂ ਨੂੰ ਵੋਟ ਪੈ ਸਕਦੀ?
ਸਰ, ਇੱਕ ਤੇ ਪਹਿਲਾਂ ਇਹੋ ਹੀ ਖਤਮ ਹੋਣੀ ਚਾਹੀਦੀ ਹੈ ਚੀਜ਼, ਫ੍ਰੀ ਵਾਲਾ ਸਾਨੂੰ ਝਾਂਸਾ ਦੇ ਕੇ ਸਾਡੇ ਹੱਡ ਹਰਾਮੀ ਨਾ ਪਾਈ ਜਾਵੇ।
ਬਿਲਕੁਲ।
ਤੁਹਾਨੂੰ ਸਿੱਧੀ ਗੱਲ ਦੱਸਦੀ, ਕਿਉਂ ਕਿ ਹੁਣ ਫ੍ਰੀ ਵਾਲਾ ਝਾਂਸਾ ਦਿੰਦੇ ਆ ਜਾਂ ਸਾਡੇ ਤੇ ਸਾਨੂੰ ਪਤਾ ਹੋਏਗਾ ਯਾਰ ਅਸੀਂ ਬਿੱਲ ਦੇਣਾ ਆ, ਜਿਹੜਾ ਜਦੋਂ ਫ੍ਰੀ ਦੀ ਆਦਤ ਲੱਗੀ ਜਾ ਰਹੀ ਆ, ਉਹ ਚੀਜ਼ ਖਤਮ ਹੋਣੀ ਚਾਹੀਦੀ ਹੈ ਦੇਸ਼ ਦੇ ਵਿੱਚ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਭਾਵੇਂ ਕੋਈ ਮਾੜਾ ਆ ਚੰਗਾ ਆ, ਸਭ ਨੂੰ ਇੱਕ ਬਰਾਬਰ ਹੋਣਾ ਚਾਹੀਦਾ। ਹਾਂਜੀ, ਫ੍ਰੀ ਵਾਲਾ ਸਿਸਟਮ ਬੰਦ ਹੋਣਾ ਚਾਹੀਦਾ ਆ, ਕਿਉਂਕਿ ਸਾਨੂੰ ਹੱਡ ਹਰਾਮੀ ਪਈ ਜਾ ਰਹੀ ਹੈ, ਫ੍ਰੀ ਮਿਲੀ ਜਾ ਰਹੀਆਂ ਚੀਜ਼ਾਂ, ਰਾਸ਼ਨ ਫ੍ਰੀ ਮਿਲੀ ਜਾ ਰਿਹਾ, ਬਿਜਲੀ ਫ੍ਰੀ ਮਿਲੀ ਜਾ ਰਿਹਾ। ਸਾਡੇ ਇੱਥੇ ਅੱਗੇ ਹੀ ਨਸ਼ਾ ਬਹੁਤ ਹੈ ਜੀ, ਨਸ਼ਾ ਇੰਨਾ ਕੁ ਹੈਗਾ ਆ ਤੁਹਾਨੂੰ ਦੱਸ ਹੀ ਨਹੀਂ ਸਕਦੇ। ਉਹਦੇ ਕਰਕੇ ਤੇ ਸਾਡਾ ਪੰਜਾਬ ਤੇ ਅੱਗੇ ਹੀ ਡਰੱਗ ਦੀ ਚਪੇਟ 'ਚ ਹੈਗਾ ਜੀ। ਉਹ 'ਚੋਂ ਨਿਕਲਣ ਦੀ ਇਹ ਚੀਜ਼ਾਂ ਨੂੰ ਛੱਡ ਕੇ ਹੋਰ ਸਖਤੀ ਵਾਲੇ ਕਦਮ ਹੋਣੇ ਚਾਹੀਦੇ ਆ। ਪ੍ਰਸ਼ਾਸਨ ਨੂੰ ਤਕੜਾ ਹੋਣਾ ਚਾਹੀਦਾ ਆ ਕਿ ਬਈ ਇਹ ਡਰੱਗ ਵਾਲਾ ਕੰਮ ਰੁਕੇ ਤੇ ਜਿਹੜੇ ਸਾਡੇ ਬੱਚੇ ਜਿਹੜੇ ਬਾਹਰ ਭੱਜਦੇ ਆ ਜਾਂ ਡਰੱਗ ਚੋਂ ਨਿਕਲਣ ਦਾ ਇਹਨਾਂ ਨੂੰ ਕੋਈ ਜਰੀਆ ਹੋਰ ਵੱਡਾ ਉਪਰਾਲਾ ਕਰਨਾ ਚਾਹੀਦਾ ਕਿ ਜਿਹੜੇ ਸਾਡੇ ਬੱਚੇ ਨਸ਼ਿਆਂ ਦੀ ਚਪੇਟ ਚੋਂ ਬਾਹਰ ਨਿਕਲਣ।
ਇਹ ਜਲੰਧਰ ਦੇ ਵਾਸੀਆਂ ਦੀ ਰਿਪੋਰਟ ਹੈ ਜੀ, ਤੁਹਾਡੇ ਸਾਹਮਣੇ ਹੈ। ਕੋਈ ਨਰਿੰਦਰ ਭਾਈ ਮੋਦੀ ਨੂੰ ਤੇ ਕੋਈ rahul gandhi ਨੂੰ ਪੁੱਛਣਾ ਚਾਹੁੰਦਾ ਹੈ ਕਿ ਸਵਾਲਾਂ ਦੇ ਜਵਾਬ ਤੁਸੀਂ ਸੁਣ ਲਏ ਨੇ, ਇਹ ਮੰਤਰੀ ਲੋਕ ਜਿਹੜੇ ਨੇ ਉਹ ਹੁਣ ਸਵਾਲਾਂ ਦੇ ਜਵਾਬ ਦੇ ਹਿਸਾਬ ਨਾਲ ਹੀ ਵੋਟ ਪਏਗੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਸ ਵਾਰੀ ਕਿਹਦੀ ਸਰਕਾਰ ਚਾਹੁੰਦੇ ਹੋ, rahul gandhi ਜਾਂ ਨਰਿੰਦਰ ਭਾਈ ਮੋਦੀ?
ਸਰਕਾਰ ਚਾਹੁੰਦੇ ਆ ਜੇ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਆਪਣੇ ਆਪ ਦੀ ਮੈਂ ਮੈਂ ਦੀ ਰੌਲਾ ਨਾ ਪਵੇ।
ਇੱਕ ਸਰਕਾਰ ਦਾ ਨਾਮ ਲਓ, ਇੱਕ ਸਰਕਾਰ।
ਇੱਕ ਸਰਕਾਰ ਤੇ ਇੱਕ ਹੀ ਹੈ, ਕਾਂਗਰਸ।
ਕਾਂਗਰਸ ਨੂੰ ਚਾਹੁੰਦੇ ਹੋ?
ਹੋਰ ਜੀ।
ਕੋਈ ਇੱਕ ਰੀਜ਼ਨ ਕਾਂਗਰਸ ਨੇ ਜਿਹੜਾ ਚੰਗਾ ਕੰਮ ਕੀਤਾ?
ਮੈਂ ਦੱਸਣਾ, 5 ਸਾਲ ਕਾਂਗਰਸ ਦੀ ਸਰਕਾਰ ਰਹੀ, ਸਾਰੇ ਕਹਿੰਦੇ ਕਾਂਗਰਸ ਨੇ ਕੁਛ ਨਹੀਂ ਕੀਤਾ, ਉਹਨਾਂ ਨੇ ਕਿਸੇ ਨੂੰ ਨਾਰਾਜ਼ ਵੀ ਨਹੀਂ ਕੀਤਾ ਤੇ ਖੁਸ਼ ਵੀ ਨਹੀਂ ਕੀਤਾ।
ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਕੀ ਤੁਹਾਡਾ ਰਾਏ ਹੈ ਜੀ?
ਆਮ ਆਦਮੀ ਸਰਕਾਰ ਤੋਂ ਬਾਅਦ ਰੇਹੜੀ ਪਟਰੀ ਵਾਲਿਆਂ ਦਾ ਜੀਣਾ ਹਰਾਮ ਹੋ ਗਿਆ ਜੀ। ਕਾਰਪੋਰੇਸ਼ਨ ਵਾਲੇ ਉਹਨਾਂ ਕੋਲ ਆ ਕੇ ਮਿੰਨਾ ਮੰਗਦੇ ਨੇ ਤੇ ਪੁਲਿਸ ਵਾਲੇ ਗੱਡੀ ਲੱਗਣ ਨਹੀਂ ਦਿੰਦੇ।
ਅੱਛਾ ਜੀ।
ਜੇ ਕਿਤੇ ਰੇਹੜੀ ਲਗਾਉਂਦੇ ਨੇ ਤੇ ਪਰੇਸ਼ਾਨੀ, ਸਮਾਨ ਟੁੱਟ ਭੱਜ ਰਿਹਾ ਲੋਕਾਂ ਦਾ, ਦਿਨ ਰਾਤ ਭੱਜ ਰਹੇ ਆ, ਅੱਗੋਂ ਆਧਾਰ ਮਿਲ ਨਹੀਂ ਰਿਹਾ, ਖਾਣਾ ਪੀਣਾ ਔਖਾ ਹੋ ਰਿਹਾ। ਅੱਧੇ ਬੰਦੇ ਤਾਂ ਸੋਚ ਰਹੇ ਆ ਵੀ ਕੋਈ ਸ਼ਹਿਰ ਬਦਲ ਲਈਏ।
ਨਹੀਂ, ਕਾਰਪੋਰੇਸ਼ਨ ਨੇ ਜਿਹੜੀਆਂ ਰੇਹੜੀਆਂ ਚੁਕਾਈਆਂ ਵਾ ਉਹਨਾਂ ਲਈ ਐਕਸਪੋਰਟ ਇੱਕ ਜਗ੍ਹਾ
ਭਾਜੀ, ਉਹ ਜਿਹੜੀ ਜਗ੍ਹਾ ਦਿੱਤੀ ਸੀ ਨਾ, ਇੱਕ ਜਗ੍ਹਾ ਕਪੂਰਥਲਾ ਚੌਂਕ ਦੇ ਸਾਹਮਣੇ ਦਿੱਤੀ ਸੀ ਉਹਨਾਂ ਨੂੰ।
ਅੱਛਾ ਜੀ।
ਤੇ ਉਹ ਜਿੰਨਾ ਦੀ ਜਗ੍ਹਾ ਸੀ ਨਾ ਪੁੱਡਾ ਵਾਲੇ, ਉਹ ਕਹਿੰਦੇ ਭਾਜੀ ਤੁਸੀਂ ਸਮਾਨ ਚੁੱਕੋ ਇੱਥੇ, ਤੁਹਾਨੂੰ ਕਿੰਨੇ ਕਿਹਾ ਇੱਥੇ ਲਾਓ।
ਉਹਨਾਂ ਨੇ ਉੱਥੋਂ ਭਜਾ ਦਿੱਤਾ ਜੀ।
ਕਿਹਦੀ ਸਰਕਾਰ ਚਾਹੁੰਦੇ?
ਐਕਚੁਅਲੀ ਅਸੀਂ ਚਾਹੁੰਦੇ ਕਾਂਗਰਸ ਸਰਕਾਰ, ਕਿਉਂਕਿ ਜਿਸ ਟਾਈਮ ਇੰਦਰਾ ਗਾਂਧੀ ਦਾ ਸਮਾਂ ਸੀ, ਉਹ ਸਮਾਂ ਬਹੁਤ ਹੀ ਵਧੀਆ ਸੀਗਾ। ਉਸ ਸਮੇਂ 'ਚ ਗਰੀਬ ਬੰਦੇ ਦੀ ਸੁਣੀ ਜਾਂਦੀ ਸੀਗੀ, ਪਰ ਜਦ ਦੀ ਆਮ ਦੂਸਰੀਆਂ ਪਾਰਟੀਆਂ ਆਈਆਂ, ਉਹਦੇ ਵਾਸਤੇ ਗਰੀਬ ਵਾਸਤੇ ਕੋਈ ਸੁਣਵਾਈ ਨਹੀਂ। ਅਸੀਂ ਹੈਗੇ ਆਟੋ ਚਲਾਉਣ ਵਾਲੇ ਬੰਦੇ। ਹੁਣ ਦੇਖੋ, ਦਿਨ ਪ੍ਰਤੀ ਦਿਨ ਡੀਜ਼ਲ ਦਾ ਰੇਟ ਵੱਧਦਾ ਜਾ ਰਿਹਾ ਵਾ, ਕਿਉਂਕਿ ਸਾਡੀ ਕਮਾਈ ਉਨੀ ਕਾ, ਸਵਾਰੀ ਰੇਟ 10-10 ਰੁਪਏ ਲਈ ਇਕੱਠੇ ਕਰੀਦਾ ਹੈ। ਪਰ ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ। ਕਾਂਗਰਸ ਦੇ ਰਾਜ 'ਚ ਗਰੀਬ ਦੀ ਸੁਣਵਾਈ ਹੁੰਦੀ ਸੀ। ਇਸ ਕਰਕੇ ਅਸੀਂ ਚਾਹੁੰਦੇ ਕਿ ਪੰਜਾਬ 'ਚ ਕਾਂਗਰਸ ਦਾ ਰਾਜ ਹੀ ਚਾਹੁੰਦੇ ਹਾਂ।
ਲੋਕਾਂ ਦੇ ਸਰਵੇ ਦੇ ਹਿਸਾਬ ਨਾਲ ਕਹਿ ਰਹੇ ਜੀ ਆਮ ਆਦਮੀ ਪਾਰਟੀ ਨੇ ਬਹੁਤ ਸੋਹਣੇ ਕੰਮ ਕੀਤੇ, ਬਿਜਲੀ ਫ੍ਰੀ ਦੇਤੀ ਆ।
ਸਰ, ਮੈਂ ਤੁਹਾਨੂੰ ਦੱਸਣਾ ਸੀ, ਸਿਰਫ ਉਹਨੇ ਬਿਜਲੀ ਫ੍ਰੀ ਦੇ ਤਾਂ ਦਿੱਤੀ ਹੈ, ਪਰ ਉਸ ਤੋਂ ਇਲਾਵਾ ਹੋਰ ਜਿਹੜੀਆਂ ਪ੍ਰੋਬਲਮ ਗਰੀਬ ਬੰਦੇ ਵਾਸਤੇ ਇਕੱਠੀਆਂ ਹੋ ਗਈਆਂ, ਸਬਸਿਡੀ ਵੀ ਖਤਮ ਹੋ ਗਈ। ਉਹ ਤਾਂ ਚਲੋ ਮੋਦੀ ਸਰਕਾਰ ਨੇ ਕੀਤੀ ਸਿਲੰਡਰ ਦੀ, 1200 ਰੁਪਏ ਦਾ ਸਿਲੰਡਰ ਹੋ ਗਿਆ ਜੀ। ਹੋਰ ਜਿਹੜੀਆਂ ਨੋਰਮਲ ਜਿੱਦਾਂ ਚੀਜ਼ਾਂ ਸੀਗੀਆਂ, ਦਾਰੂ ਸਸਤੀ ਕਰਤੀ। ਕੀ ਲੋੜ ਹੈ ਦਾਰੂ ਸਸਤੀ ਕਰਨ ਦੀ? ਹੁਣ ਸ਼ਰਾਬੀ ਖਤਮ ਕਰਨੇ ਕਿ ਸ਼ਰਾਬੀ ਵਧਾਣੇ ਆ?
ਇਹ ਬਹੁਤ ਵੱਡਾ ਇੱਕ ਪੁਆਇੰਟ ਭਾਜੀ ਨੇ ਚੱਕਿਆ ਹੈ ਕਿ ਦਾਰੂ ਸਸਤੀ ਕਰਤੀ ਹੈ। ਸਾਡੇ ਨਾਲ ਸਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਕਿਹਦੀ ਸਰਕਾਰ ਚਾਹੁੰਦੇ ਹੋ ਜੀ ਇਹ?
ਕੋਈ ਵੀ ਨਹੀਂ ਚਾਹੁੰਦੇ ਅਸੀਂ, ਕਾਲਾ ਝੰਡਾ ਸਾਡਾ ਜੀ, ਸਾਰੇ ਚੋਰ ਆ।
ਇਹ ਗੱਲ ਹੀ ਸਭ ਤੋਂ ਵੱਡੀ ਗੱਲ ਹੈ ਜੀ ਕਹਿਤੀ ਹੈ ਜੀ ਇਹਨਾਂ ਨੇ। ਆਓ ਅੱਗੇ ਹੋਰ ਸਰਵੇ ਹੋਰ ਵੀ ਕਰਾਂਗੇ। ਸਾਡੇ ਨਾਲ ਅੰਕਲ ਮੌਜੂਦ ਨੇ ਜੀ। ਨਮਸਤੇ ਅੰਕਲ ਜੀ।
ਨਮਸਤੇ ਜੀ, ਨਮਸਤੇ।
ਚੋਣਾਂ ਹਿੰਦੁਸਤਾਨ ਦੇ ਵਿੱਚ ਦੁਬਾਰਾ ਹੋ ਰਹੀਆਂ ਨੇ, ਕਿਹਦੀ ਸਰਕਾਰ ਚਾਹੁੰਦੇ ਹੋ, ਨਰਿੰਦਰ ਭਾਈ ਮੋਦੀ ਜਾਂ rahul gandhi ਕਾਂਗਰਸ?
ਦੇਖੋ ਜੀ, ਗੱਲ ਇਹ ਹੈ, ਜਿਹੜਾ ਵੀ ਕੰਮ ਚੰਗੇ ਕਰੂਗਾ ਉਹਨੂੰ ਅਸੀਂ ਵੋਟ ਪਾਵਾਂਗੇ, ਚਾਹੇ ਕੋਈ ਵੀ ਹੋਵੇ, ਕਾਂਗਰਸ ਹੋਵੇ ਜਾਂ ਬੀਜੇਪੀ ਹੋਵੇ। ਕੰਮ ਚੰਗੇ ਕਰਨ, ਪਬਲਿਕ ਦਾ ਸੁਣਨ। ਮੇਨ ਚੀਜ਼ ਸਾਨੂੰ ਇਹ ਚਾਹੀਦੀ ਹੈਗੀ, ਪਬਲਿਕ ਦਾ ਸੁਣ ਕੇ ਉਹੀ ਬੰਦੇ ਨੂੰ ਅਸੀਂ ਵੋਟ ਪਾਣੀ ਹੈਗੀ।
ਤੁਹਾਡੀ ਇੰਨੀ ਉਮਰ ਆ, ਤੁਸੀਂ ਜਿੱਦਾਂ ਦੱਸਿਆ ਕਿ ਮੈਂ 70 ਸਾਲ ਦਾ ਹੋ ਚੱਲਾਂ, ਹੁਣ ਦੇ ਮੰਤਰੀਆਂ ਤੇ ਪੁਰਾਣੇ ਮੰਤਰੀਆਂ ਦੇ ਵਿੱਚ ਤੁਹਾਨੂੰ ਫਰਕ?
ਦੇਖੋ, ਪਹਿਲੇ ਇਹ ਸੀ ਅਸੀਂ ਕਾਂਗਰਸ ਨੂੰ ਪਾਉਂਦੇ ਸੀ, ਹੁਣ ਅਸੀਂ ਬੀਜੇਪੀ ਨੂੰ ਪਾ ਰਹੇ ਹਾਂ। ਅੱਜ 4-5 ਸਾਲ ਹੋ ਗਿਆ।
ਠੀਕ ਹੈ।
ਠੀਕ ਹੈ ਜੀ, ਇਸ ਕਰਕੇ ਉਹ ਵੈਸੇ ਤਾਂ ਅਸੀਂ ਬੀਜੇ ਨੂੰ ਹੀ ਪਾਣੀ ਹੈ।
ਠੀਕ ਹੈ।
ਬੀਜੇਪੀ ਨੂੰ ਪਾਣੀ ਹੈਗੀ ਹੈ, ਜੋ ਕੰਮ ਚੰਗੇ ਕਰੇਗਾ ਉਹਨੂੰ ਹੀ ਪਾਣੀ।
ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਰਾਜ ਕਰ ਰਹੀ ਹੈ, ਉਹਨਾਂ ਦਾ ਤੁਹਾਨੂੰ ਕਿੱਦਾਂ ਲੱਗ ਰਿਹਾ ਕਾਰਗੁਜ਼ਾਰੀ?
ਆਮ ਆਦਮੀ ਪਾਰਟੀ ਠੀਕ ਹੈ, ਕੰਮ ਕਰ ਰਹੀ ਹੈ, ਪੜ੍ਹੇ ਲਿਖੇ ਬੰਦੇ ਹੈ, ਪਰ ਫਿਰ ਵੀ ਥੋੜਾ ਇਹਨਾਂ ਵਿੱਚੋਂ ਗਲਤੀਆਂ ਹੋ ਗਈਆਂ, ਹੁਣ ਚਲੋ ਮਾਫ ਹੋ ਜਾਏਗਾ, ਕੋਈ ਗੱਲ ਨਹੀਂ ਹੈਗੀ।
ਠੀਕ ਹੈ।
ਇਦਾਂ ਦੇ ਕੰਮ ਚੱਲਦੇ ਰਹਿੰਦੇ ਨੇ, ਇਹ ਨਹੀਂ ਗੱਲ। ਜੇ ਬੰਦਾ ਗਲਤੀ ਨਾ ਕਰੇਗਾ ਤਾਂ ਫਿਰ ਉਹਨੂੰ ਬੰਦਾ ਕੌਣ ਕਹੇਗਾ? ਠੀਕ ਹੈ ਜੀ।
ਅੱਗੇ ਵੀ ਤੁਹਾਡੀ ਹੁਣ ਗੱਲਬਾਤ ਕਰਵਾਉਂਦੇ ਰਵਾਂਗੇ।